ਲੋਕ ਨਹੀਂ ਭੁੱਲ ਜੋ ਵੜਨ ਦਿੰਦੇ ਜ਼ਮੀਨਾਂ 'ਚ, ਤਾਂ ਡਾਂਗਾਂ ਨੂੰ ਤੇਲ ਲਾਈ ਬੈਠੇ ਆ। ਤੁਸੀਂ ਪੈਰ ਧਰ ਕੇ ਦੇਖੋ, ਤੁਹਾਡੀਆਂ ਚੀਕਾਂ ਨਾ ਪਵਾ ਦਿੱਤੀਆਂ ਦਿੱਲੀ ਤੱਕ ਤੁਹਾਨੂੰ ਨਾ ਛੱਡ ਕੇ ਲੋਕ ਉੱਠ ਕੇ ਤਾਂ ਜ਼ਮੀਨਾਂ ਜਮੂਨਾਂ ਨਹੀਂ ਦੇਣਗੇ ਲੋਕ। ਜ਼ਮੀਨ ਬੰਦੇ ਦੀ ਮਾਂ ਹੈ, ਜ਼ਮੀਨ ਤੇਰੀ ਮਾਂ, ਤੇਰੀ ਮਾਂ, ਤੇਰੀ ਮਾਂ। ਜਿਹੜਾ ਬੰਦਾ ਰੋਟੀ ਖਾਂਦਾ, gurbani ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤਾ। ਤੇ ਇਹ ਜ਼ਮੀਨਾਂ ਦੇ ਆ ਕੇ ਸਾਨੂੰ ਦੱਬ ਲੈਣਗੇ, ਇਹਦਾ ਭੁਲੇਖਾ ਕੱਢ ਦਿਓ। ਪਰ ਸੋਚਣ ਵਾਲੀ ਗੱਲ ਇਹ ਆ, ਅੱਜ ਸਵਾਲ ਇਹ ਪੈਦਾ ਹੁੰਦਾ ਵੀ ਕੀ ਇਹਦੇ ਲਈ ਹੁਣ ਇੱਥੇ ਮੈਂ ਬੋਲਿਆ, ਮੈਂ ਇੱਕ ਗੱਲ ਕਹੀ, ਮੈਂ ਕਿਹਾ ਲੋਕੋ ਤੁਸੀਂ ਇੱਥੇ ਟਰੈਕਟਰਾਂ ਦੇ ਉੱਤੇ ਨੌਜਵਾਨ ਮੁੰਡੇ, ਇੱਕ ਪਾਸੇ ਕਿਸਾਨੀ ਦਾ ਝੰਡਾ, ਇੱਕ ਪਾਸੇ ਕਾਂਗਰਸ ਦਾ ਝੰਡਾ। ਕੀ ਕਾਂਗਰਸ ਨੇ ਸਾਡੀਆਂ ਜ਼ਮੀਨਾਂ ਨਹੀਂ ਦੱਬੀਆਂ? 2005 ਦੇ ਵਿੱਚ ਟ੍ਰਾਈਡੈਂਟ ਫੈਕਟਰੀ ਲਾਈ ਗਈ ਧੌਲੇ ਬਰਨਾਲੇ 'ਚ, ਲੋਕਾਂ ਨੇ ਵਿਰੋਧ ਕੀਤਾ, ਧੱਕੇ ਨੇ ਕਾਂਗਰਸ ਸਰਕਾਰ ਵੇਲੇ ਜ਼ਮੀਨ ਦੱਬੀ ਸੈਂਕੜੇ ਏਕੜ, ਲੋਕਾਂ ਦੇ ਡਾਂਗਾਂ ਮਾਰ ਕੇ ਲੱਤਾਂ ਬਾਹਾਂ ਤੋੜੀਆਂ, ਲੋਕਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ। 2005 ਦੀ ਗੱਲ ਹੈ। ਅੱਜ ਕਾਂਗਰਸੀ ਕਹਿੰਦੇ ਇਹ ਲੋਕਾਂ ਨਾਲ, ਰਾਜਾ ਵੜਿੰਗ ਕਹਿੰਦਾ ਮੈਂ ਗੋਲੀਆਂ ਖਾਊਂ ਹਿੱਕਾਂ 'ਚ। ਸਵਾਲ ਇਹ ਆ, ਕਿਹੜੀ ਤੈਨੂੰ ਇਹ ਛਾਤੀ ਲਵਾਈ ਫਿਰਦਾ ਬੁਲਟ ਪ੍ਰੂਫ, ਕਿੰਨੇ ਕੁ ਵਾਰੀ ਗੋਲੀਆਂ ਖਾਧੀਆਂ ਅੱਗੇ ਪੰਜਾਬ ਦੇ ਲਈ? 20 ਬਾਦਲ ਕਹਿੰਦੇ ਪੰਜਾਬ ਗਿਆ, ਪੰਥ ਗਿਆ, ਡੁੱਬ ਗਿਆ, ਜ਼ਮੀਨਾਂ ਗਈਆਂ, ਸਾਨੂੰ ਲਿਆਓ ਅਸੀਂ ਬਚਾਵਾਂਗੇ। 2013 ਚ ਲੈਂਡ ਐਕੁਜੀਸ਼ਨ ਐਕਟ ਕੌਣ ਲੈ ਕੇ ਆਇਆ? ਇਹ ਪਾਲਿਸੀ ਕੌਣ ਲੈ ਕੇ ਆਇਆ ਜ਼ਮੀਨਾਂ ਦੱਬਣ ਵਾਲੀ? ਬਾਦਲ। ਹੁਣ ਮੈਂ ਇੱਥੇ ਗੱਲ ਕਰਤੀ ਬਾਦਲਾਂ ਦੀ ਕਾਂਗਰਸੀ, ਉਹ ਵਿੱਚ ਬੜੀਆਂ ਮਿਰਚਾਂ ਲੱਗੀਆਂ ਕਈਆਂ ਨੂੰ। ਤਾਂ ਮੈਂ ਲੋਕਾਂ ਨੂੰ ਕਹਿੰਦਾ, ਲੋਕੋ ਇਹ ਤੁਹਾਡੀਆਂ ਕਰਤੂਤਾਂ ਤੁਹਾਨੂੰ ਖਤਮ ਕਰ ਦੇਣਗੀਆਂ। ਤੁਸੀਂ ਜੁੱਤੀ ਚੱਟ ਬਣੇ ਬੈਠੋ ਕਾਂਗਰਸੀਆਂ ਦੇ, ਅਕਾਲੀਆਂ ਦੇ, ਬੌਕਰ ਦੇ, ਬੀਜੇਪੀ ਦੇ, ਕਦੇ ਉਹਦੇ ਨਾਲ ਖੜ ਗਏ, ਕਦੇ ਉਹਦੇ ਨਾਲ ਖੜ ਗਏ, ਕਦੇ ਪੰਜਾਬ ਨਾਲ ਵੀ ਖੜ ਜਾਓ, ਪਾਣੀਆਂ ਲਈ ਵੀ ਖੜ ਜਾਓ, ਬੋਲੀ ਲਈ ਵੀ ਖੜ ਜਾਓ, ਧਰਤੀ ਲਈ ਵੀ ਖੜ ਜਾਓ, ਜਵਾਨੀ ਲਈ ਵੀ ਖੜ ਜਾਓ। ਅੱਜ ਪੰਜਾਬ ਦੇ ਅੰਦਰ ਅੱਜ ਪਰਸੋਂ 5 ਨਿਯੁਕਤੀਆਂ ਹੁੰਦੀਆਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ। ਇੱਕ ਬੰਦਾ ਹਿਸਾਰ ਤੋਂ ਹਰਿਆਣੇ ਤੋਂ, ਸਰਸੇ ਹਰਿਆਣੇ ਤੋਂ ਦੂਜਾ ਬੰਦਾ, ਤੀਜਾ ਬੰਦਾ ਫਤਿਹਪੁਰ ਤੋਂ ਯੂਪੀ ਤੋਂ, ਚੌਥਾ ਬੰਦਾ ਹਿਮਾਚਲ ਤੋਂ, ਇੱਕ ਬੰਦਾ ਪੰਜਾਬ ਤੋਂ। ਪੰਜਾਂ ਦੇ ਵਿੱਚ 4 ਬੰਦੇ ਦੂਜੇ ਸੂਬਿਆਂ ਦੇ। ਸਾਡਾ ਪੰਜਾਬੀ ਕਿੱਥੇ ਗਏ? 99% ਨੌਕਰੀਆਂ ਪੰਜਾਂ ਚੋਂ ਬੱਚੇ 99% ਬਣਦਾ, ਇੱਕ ਬੰਦਾ ਸਾਡਾ ਤੇ 4 ਬੰਦੇ ਉਹਨਾਂ ਦੇ। ਅੱਜ ਪੰਜਾਬ ਦੀ ਡੈਮੋਗ੍ਰਾਫੀ ਕਿਵੇਂ ਬਦਲੀ ਜਾ ਰਹੀ ਹੈ, ਸੁਣ ਲਓ ਧਿਆਨ ਨਾਲ। ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਜੀ, ਸਦਕੇ ਕੰਮ ਕਰਨ ਆਉਣ ਸਾਡੇ ਬੰਦੇ ਦੂਜੇ ਸੂਬਿਆਂ ਜਾਂਦੇ ਆ, ਪੰਜਾਬੀ ਦੂਜੇ ਦੇਸ਼ਾਂ 'ਚ ਵੀ ਜਾਂਦੇ ਆ। ਪਰ ਜੇ ਤੁਸੀਂ ਇੱਥੇ ਹਿਮਾਚਲ ਦਾ ਕਾਨੂੰਨ ਬਣਾ ਸਕਦੇ ਹੋ, ਉੱਤਰਾਖੰਡ ਦਾ ਕਾਨੂੰਨ ਬਣ ਗਿਆ, ਮਹਾਰਾਸ਼ਟਰ ਦਾ ਕਾਨੂੰਨ ਬਣ ਗਿਆ, ਰਾਜਸਥਾਨ ਦਾ ਕਾਨੂੰਨ ਬਣ ਗਿਆ ਵੀ ਉੱਥੇ ਨਾ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਪੰਜਾਬ ਦਾ ਕਾਨੂੰਨ ਕਿਉਂ ਨਹੀਂ ਬਣ ਰਿਹਾ? ਪੰਜਾਬ ਦੀ ਡੈਮੋਗ੍ਰਾਫੀ ਕਿਉਂ ਬਦਲੀ ਜਾ ਰਹੀ ਹੈ? ਸਾਡੀ ਕੋਈ ਫਿਰਕਾ ਪ੍ਰਸਤੀ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਮਨੁੱਖਤਾ ਦੀ ਭਲਾਈ ਵਾਲੇ, ਸਰਬੱਤ ਦੇ ਭਲੇ ਮੰਗਣ ਵਾਲੀ ਸਾਡੇ ਕੌਮ ਦਾ ਸਿਧਾਂਤ ਆ। ਪਰ ਜਿਹੜੇ ਹਾਲਾਤ ਪੰਜਾਬ 'ਚ ਬਣ ਰਹੇ ਨੇ, ਇਹਦੇ ਨਤੀਜੇ ਬੜੇ ਖਤਰਨਾਕ ਹੋਣਗੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ। ਤਾਂ ਇਹ ਗੱਲਾਂ ਕਰਕੇ ਅੱਜ ਲੋਕਾਂ ਨੂੰ ਲੋੜ ਹੈ ਯਾਰ, ਮਸਲਾ ਕੀ ਆ? ਹੁਣ ਆਪਾਂ ਕਹਿੰਦੇ ਆ, ਸ਼ਹਿਰ ਵਾਲਾ ਕਹਿੰਦਾ ਮੈਂ ਕੀ ਲੈਣਾ, ਜ਼ਮੀਨ ਤਾਂ ਜੱਟ ਦੀ ਜਾਂਦੀ ਹੈ, ਕਿਸਾਨ ਦੀ ਜਾਂਦੀ ਹੈ। ਮੈਂ ਤੁਹਾਨੂੰ ਉਦਾਹਰਨ ਦਿੰਦਾ, 2020 ਦੇ ਵਿੱਚ ਬਠਿੰਡੇ ਦੇ ਵਿੱਚ ਅਸੀਂ ਰਿਲਾਇੰਸ ਦੀ ਇੱਕ ਮਾਰਕੀਟ ਰੋਕ ਲਈ ਕਿਸਾਨੀ ਮੋਰਚੇ ਵੇਲੇ, ਬੰਦ ਕਰਤੀ। 60 ਲੱਖ ਰੁਪਏ ਦੀ ਇੱਕ ਦਿਨ ਦੀ ਸੇਲ ਸੀ ਇੱਕ ਮਾਰਕੀਟ ਦੀ, ਜਿੱਥੇ ਸੂਈ ਤੋਂ ਲੈ ਕੇ ਹਰ ਸਮਾਨ ਮਿਲਦਾ ਸੀ। ਮੈਂ ਧੋਬੀ ਬਾਜ਼ਾਰ ਵਗ ਗਿਆ ਬਠਿੰਡੇ 10 ਦਿਨਾਂ ਬਾਅਦ, ਲੋਕਾਂ ਨੂੰ ਇਕੱਠੇ ਕਰਿਆ, ਦੁਕਾਨਦਾਰਾਂ ਨੂੰ। ਮੈਂ ਕਿਹਾ ਮੈਨੂੰ ਐਂ ਦੱਸੋ ਵੀ ਜਿੱਦੇ ਦੀ ਉਹ ਮਾਰਕੀਟ ਬੰਦ ਆ, ਕੋਈ ਫਾਇਦਾ ਹੋਇਆ? ਕਹਿੰਦੇ ਹਾਂ ਬਾਈ, ਰੌਣਕ ਪੂਰੀ ਹੋ ਗਈ, ਪੈਸੇ ਵੱਧ ਵੱਟੇ ਜਾਣ ਲੱਗੇ। ਉਹ ਕਿੱਥੇ 60 ਲੱਖ ਰੁਪਏ ਇੱਕ ਥਾਂ ਜਾ ਰਿਹਾ ਇੱਕ ਦੁਕਾਨ ਤੇ, ਕਿੱਥੇ 60 ਲੱਖ ਕਿੰਨੀਆਂ ਦੁਕਾਨਾਂ ਤੇ ਵੰਡਿਆ ਗਿਆ? ਅੱਡੋ ਅੱਡੀ ਸਮਾਨ ਲਿਆ ਉਹਨਾਂ ਨੇ। ਅੱਛਾ, ਫਿਰ ਮੈਂ ਤੁਸੀਂ ਉੱਠ ਕੇ ਕਿਉਂ ਨਹੀਂ ਆਉਂਦੇ ਵੀ ਤੁਹਾਡਾ ਮਸਲਾ ਨਹੀਂ ਹੈਗਾ ਇਹ? ਅੱਜ ਮੈਂ ਬਾਜ਼ਾਰਾਂ 'ਚ ਜਾਣਾ, ਤੁਸੀਂ ਲੁਧਿਆਣੇ 'ਚ ਖੜੇ ਹੋ, ਮੈਨੂੰ ਜਵਾਬ ਦਿਓ, ਜਦੋਂ ਤੁਹਾਡਾ ਬੇ ਮਾਲ ਬਣ ਗਿਆ, ਐਮਬੀਡੀ ਮਾਲ ਬਣ ਗਿਆ, ਜਦੋਂ ਦੇ ਮਾਲ ਬਣੇ ਆ, ਕੀ ਛੋਟੇ ਦੁਕਾਨਦਾਰ ਓਨੇ ਖੁਸ਼ਹਾਲ ਹੈਗੇ ਆ? ਖਤਮ ਹੋਏ ਕਿ ਨਹੀਂ ਹੋਏ? ਐਮਾਜ਼ੋਨ ਤੇ ਜਾਂ ਹੋਰ ਰਾਹੀਂ ਆਨਲਾਈਨ ਸਮਾਨ ਘਰਾਂ 'ਚ ਆਉਣ ਲੱਗ ਗਿਆ। ਦੁਕਾਨਦਾਰ ਬਾਜ਼ਾਰਾਂ ਵਾਲੇ ਸੇਠ ਮੇਰੇ ਮਿੱਤਰਾ ਪਿੱਟਦੇ ਆ, ਕਹਿੰਦੇ ਸੜਕਾਂ ਤੇ ਆ ਗਏ। ਅਗਲੀ ਗੱਲ ਆ ਜਾਓ ਮਜ਼ਦੂਰ ਤੇ। ਜਿਹੜਾ ਮਜ਼ਦੂਰ ਕਹਿੰਦਾ ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਦਿਹਾੜੀ ਕਰਨੀ ਆ, ਮਜ਼ਦੂਰੀ ਕਰਨੀ ਆ, ਮੈਂ ਚਾਹੇ ਕਿਸੇ ਜੱਟ ਦੇ ਖੇਤ ਜਾਵਾਂ, ਚਾਹੇ ਕਿਸੇ ਕੰਪਨੀ ਦੇ ਖੇਤ ਜਾਵਾਂ। ਉਹ ਮਜ਼ਦੂਰਾਂ ਨੂੰ ਮੈਂ ਕਹਿਣਾ ਚਾਹੁੰਦਾ ਬਾਈ, ਕਿਹੜੀ ਦਿਹਾੜੀ ਇੱਥੇ? ਦੁਨੀਆ ਦੇ 12 ਲੋਕਾਂ ਕੋਲੇ ਦੁਨੀਆ ਦੀ 70% ਜ਼ਮੀਨ ਤੇ ਉਹ ਕਬਜ਼ਾ ਕਰ ਚੁੱਕੇ ਆ। 12 ਬੰਦੇ, Europe, America, Africa, Nigeria, Argentina, Brazil, ਸਾਰੇ ਮਹਾਂਦੀਪਾਂ 'ਚ, ਭਾਰਤ ਤੋਂ ਲੈ ਕੇ ਅੰਬਾਨੀ, ਅਡਾਨੀ, ਬਿਲ ਗੇਟਸ ਵਰਗੇ, ਐਲਨ ਮਸਕ ਵਰਗੇ। ਕਾਰਨ ਕੀ ਆ? ਉਹਨਾਂ ਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਵੀ ਜਿਹੜੇ ਬੰਦੇ ਦਾ ਭੋਜਨ ਤੇ ਕਬਜ਼ਾ ਹੋਊਗਾ, ਉਹ ਦੁਨੀਆ ਤੇ ਰਾਜ ਕਰੂਗਾ। ਉਸ ਤਰੀਕੇ ਨਾਲ ਉਹਦਾ ਕਾਰਖਾਨੇ ਦੇ ਪੈਸੇ ਕੱਢ ਕੇ ਇੱਧਰ ਨੂੰ ਲਿਆਏ, ਆਪਣੇ ਲੋਕ ਜ਼ਮੀਨਾਂ ਵੇਚਣ ਲੱਗ ਗਏ। ਅਗਲੀ ਗੱਲ, ਉਹਨਾਂ ਕੰਪਨੀਆਂ, ਉਹਨਾਂ ਬੰਦਿਆਂ ਦੇ ਵੱਡੇ ਵੱਡੇ ਲੱਖਾਂ ਏਕੜ ਦੇ ਫਾਰਮ ਹੈ, ਉਹਦੇ ਬੰਦੇ ਥੋੜੀ ਕੰਮ ਕਰਦੇ ਆ, ਮਸ਼ੀਨਾਂ। ਹੁਣ ਤਾਂ ਲੋਹੇ ਦੇ ਰੋਬੋਟ ਆ ਗਏ, ਮਸ਼ੀਨਾਂ ਆ ਗਈਆਂ, ਲੋਹੇ ਦੇ ਬੰਦੇ ਆ ਗਏ, ਉਹ ਕੰਮ ਕਰਨ ਲੱਗ ਗਏ। ਅਸਲ ਇਹ ਲੜਾਈ ਬਾਈ ਨਾ ਕਿਸਾਨ ਦੀ ਆ, ਨਾ ਮਜ਼ਦੂਰ ਦੀ ਆ, ਨਾ ਸ਼ਹਿਰੀ, ਨਾ ਪੇਂਡੂ ਦੀ ਆ, ਇਹ ਹਰ ਉਸ ਬੰਦੇ ਦੀ ਜਿਹੜਾ ਬੰਦਾ ਜੇ ਇੱਥੇ ਸਾਹ ਲੈਂਦਾ, ਰੋਟੀ ਖਾਂਦਾ, ਪਾਣੀ ਪੀਂਦਾ। ਹੁਣ ਤੁਸੀਂ ਲੁਧਿਆਣੇ ਦੇ ਖੜੇ ਹੋ, ਇਹ ਕਹਿੰਦੇ ਅਸੀਂ ਕਲੋਨੀਆਂ ਡਿਵੈਲਪ ਕਰ ਦਿਆਂਗੇ। ਤੁਸੀਂ ਮੈਨੂੰ ਇਮਾਨਦਾਰੀ ਨਾਲ ਗੱਲ ਦੱਸਿਓ, ਲੁਧਿਆਣੇ ਦੀਆਂ ਜਿੰਨੀਆਂ ਕਲੋਨੀਆਂ ਨੇ ਕੈ ਪਰਸੈਂਟ ਡਿਵੈਲਪ ਹੋਈਆਂ, ਦੱਸ ਦਿਓ, ਦੱਸੋ। ਕੋਈ 20%, ਕੋਈ 30, ਕੋਈ 40 ਤੋਂ ਵੱਧ ਹੋਣੀ। 70 ਸਾਲ ਹੋਏ ਚੰਡੀਗੜ੍ਹ ਵਸੇ ਨੂੰ, ਹਾਲੇ 30% ਆਬਾਦ ਨਹੀਂ ਹੋਇਆ, 70% ਹੋਇਆ 70 ਸਾਲਾਂ 'ਚ। ਸਾਡੇ ਬਠਿੰਡੇ ਕਲੋਨੀ, ਟੀਚਰ ਕਲੋਨੀ 1978 ਦੀ ਕੱਟੀ ਹੋਈ ਆ, 47 ਸਾਲ ਹੋ ਗਏ, ਹਲੇ ਉੱਥੇ 400 ਪਲਾਟ, 125 ਘਰ ਪਏ ਆ। ਇਹ 65,000 ਏਕੜ ਦੇ ਵਿੱਚ ਜਿਹੜੀ ਸਰਕਾਰ ਕੋਲ ਤਨਖਾਹ ਦੇਣ ਨੂੰ ਪੈਸਾ ਨਹੀਂ, ਕਰਜ਼ੇ ਚੱਕ ਕੇ ਤਨਖਾਹ ਦਿੰਦੀ ਆ 85-8500 ਕਰੋੜ ਰੁਪਏ ਹਰ 3 ਮਹੀਨਿਆਂ ਬਾਅਦ ਕਰਜ਼ਾ ਚਾਹੀਦਾ, 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਚੜ੍ਹਾਤਾ, ਲੋਕਾਂ ਸਿਰ ਚੜ੍ਹਾਤਾ। ਉਹ ਕਹਿੰਦੇ ਅਸੀਂ ਲੱਖ ਲੱਖ ਰੁਪਇਆ ਦੇਵਾਂ ਕਿੱਲੇ ਦਾ। ਨਹੀਂ, ਸੁਣ ਲਓ, ਲੱਖ ਰੁਪਇਆ ਕਿੱਲੇ ਦਾ, 65,000 ਕਿੱਲਾ ਹੋ ਗਿਆ, ਇੱਕ ਸਾਲ ਦਾ 1 ਲੱਖ ਰੁਪਇਆ ਦੇਣਗੇ, 650 ਕਰੋੜ ਰੁਪਇਆ ਹੋ ਗਿਆ। ਕਿੱਥੋਂ ਦੇਣਗੇ?
ਫਿਰ ਆਪਣਾ ਫਰਜ਼ ਬਣਦਾ
2-2 3-3 ਮਹੀਨੇ ਉਹ ਤਨਖਾਹ ਨਹੀਂ ਮਿਲੀਆਂ ਮੁਲਾਜ਼ਮਾਂ ਨੂੰ।
ਸਾਰਾ ਕੁਝ ਕਰ ਦਿੱਤਾ।
ਜਿੱਦੇ 5 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਹੋ ਗਿਆ, ਪੰਜਾਬ ਦੀ ਅਰਥ ਵਿਵਸਥਾ ਖਤਮ ਹੋ ਜਾਣੀ ਆ। ਇਹ ਕਹਿੰਦੇ ਅਸੀਂ ਪੰਜਾਬ ਨੂੰ ਡਿਵੈਲਪ ਕਰ ਰਹੇ ਆ। ਅੱਛਾ, ਅਗਲੀ ਗੱਲ, ਪੰਜਾਬੀਆਂ ਦੀ ਗਿਣਤੀ ਘਟ ਰਹੀ ਹੈ, ਜਵਾਕ ਇਕੱਲੇ ਇਕੱਲੇ ਹੋਣ ਲੱਗ ਗਏ, ਕੋਈ ਬਾਹਰ ਨੂੰ ਤੁਰ ਗਏ, ਕੋਈ ਚਿੱਟਿਆਂ ਨਾਲ ਖਾ ਲਏ, ਐਸੇ ਰਹਿਣਾ ਕਿਹਨੇ ਹੈ?
ਅਸੀਂ ਡਿਵੈਲਪ ਕਰ ਰਹੇ ਹਾਂ ਕਿ ਜਿਹੜੇ ਬਾਹਰ ਗਏ ਨੇ ਮਜ਼ਦੂਰ, ਉਹ ਵਾਪਸ ਆਉਣ ਤੇ ਕੰਮ ਮਿਲੇ।
ਮੈਂ ਕਹਿੰਦਾ ਤੁਹਾਡੇ ਲੁਧਿਆਣੇ ਦੇ ਵਿੱਚ ਸਿਟੀ ਸੈਂਟਰ ਘੁਟਾਲਾ ਹੋਇਆ, ਕਿੰਨੀ ਜ਼ਮੀਨ ਪਈ ਹੈ, ਉਹਨੂੰ ਡਿਵੈਲਪ ਕਰ ਲਓ। ਸਾਡੇ ਤਾਂ ਮਾਨਸਾ ਗੋਬਿੰਦਪੁਰੇ 800 ਕਿੱਲਾ ਪਿਆ, ਬੀਆਬਾਨ ਜੰਗਲ ਬਣ ਗਿਆ, ਉਹਨੂੰ ਡਿਵੈਲਪ ਕਰ ਲਓ। ਕੋਈ ਉਹਦਾ ਡਿਵੈਲਪ ਨਹੀਂ ਹੋਏ, ਨਵਾਂ ਕਿੱਥੋਂ ਡਿਵੈਲਪ ਕਰ ਲਓਗੇ?
ਹੁਣ ਤੁਹਾਡਾ ਕੀ ਅਗਲਾ ਰਹੇਗਾ ਸੰਘਰਸ਼, ਅਗਲਾ ਕੀ ਕਹਿਣਾ ਰਹੇਗਾ?
ਲੋਕਾਂ ਨੂੰ ਕਹਿਣਾ ਚਾਹੁੰਦੇ ਆ ਬਾਈ, ਮਸਲਾ ਤੁਹਾਡੀ ਹੋਂਦ ਦਾ, ਤੁਹਾਡੀ ਰੋਜੀ ਰੋਟੀ ਦਾ, ਤੁਹਾਡੀ ਜ਼ਿੰਦਗੀ, ਤੁਹਾਡੀਆਂ ਨਸਲਾਂ ਦੇ ਮਸਲੇ ਨੇ। ਇਹ ਨਾ ਸੋਚੋ ਵੀ ਸਾਡਾ ਕੁਝ ਨਹੀਂ, ਅਸੀਂ ਤਾਂ ਮਜ਼ਦੂਰ ਆ, ਅਸੀਂ ਦੁਕਾਨਦਾਰ ਆ, ਅਸੀਂ ਫਲਾਨੇ ਆ, ਅਸੀਂ ਢਿਮਕੇ ਆ, ਅਸੀਂ ਪਟਿਆਲੇ ਤੋਂ ਆ, ਅਸੀਂ ਬਠਿੰਡਿਓਂ ਆ। ਜਿੱਥੇ ਮਸਲਾ ਉੱਠਦਾ, ਕਿਉਂਕਿ ਇਹ ਗੱਲ ਪੂਰੇ ਪੰਜਾਬ ਜਾਣੀ ਹੈ। ਜਿੱਦੇ ਮੈਂ 3 ਦਸੰਬਰ ਨੂੰ ਪੂਰੇ ਪੰਜਾਬ ਨੂੰ ਹਾਕ ਮਾਰੀ ਹੈ ਇੱਥੇ ਖੜ ਕੇ ਲੁਧਿਆਣੇ ਵੀ ਆ ਜਾਓ, ਪਾਣੀਆਂ ਯਾਰਾਂ ਪਾਤੀਆਂ, ਉੱਠ ਖੜੋ। ਲੋਕਾਂ ਨੂੰ ਲੱਗਿਆ ਸੀ ਕਿਹੜਾ ਸਤਲੁਜ ਦਾ ਪਾਣੀ ਪੀਂਦੇ ਆ। ਹੁਣ ਉਹਨਾਂ ਪਿੰਡਾਂ 'ਚ ਫੈਕਟਰੀਆਂ ਪਾ ਗਈਆਂ, ਜਿਹੜਾ ਫੈਕਟਰੀਆਂ ਹੁਣ ਚੀਕਾਂ ਮਾਰਦੇ ਆ। ਇੱਥੇ ਸੰਜੀਵ ਅਰੋੜਾ MLA ਬਣਾਇਆ, ਪਹਿਲਾਂ ਰਾਜ ਸਭਾ ਮੈਂਬਰੀ ਦਿੱਤੀ, ਹੁਣ MLA ਬਣਾਇਆ, ਫਿਰ ਉਹਨੂੰ ਹੁਣ ਮੰਤਰੀ ਬਣਾਤਾ। ਕਿਹੜਾ ਬੰਦਾ MLA ਬਣਾ ਕੇ ਮੰਤਰੀ ਬਣਾਇਆ ਰਾਜ ਸਭਾ? ਜਿਹੜਾ ਖੁਦ ਇੱਕ ਬਹੁਤ ਵੱਡਾ ਇੰਡਸਟਰੀਅਲ ਆ, ਉਹੀ ਇੰਡਸਟਰੀਅਲ ਡਿਪਾਰਟਮੈਂਟ ਵੀ ਉਹਨੂੰ ਦੇਤਾ। 22 ਤਰੀਕ ਦੀ NGT ਦੇ ਵਿੱਚ ਹੀਅਰਿੰਗ ਸੀਗੀ, ਸੁਣਵਾਈ ਸੀਗੀ ਬੁੱਢੇ ਦਰਿਆ ਦੇ ਮਸਲੇ 'ਚ। ਸਾਡੀ ਟੀਮ ਕਾਲੇ ਪਾਣੀ ਦਾ ਮੋਰਚਾ ਵੀ ਉੱਥੇ ਜਾਂਦੀ ਹੈ। ਉੱਥੇ ਸੰਜੀਵ ਅਰੋੜੇ ਦੀ ਟੀਮ ਪੇਸ਼ ਹੋਈ, ਸਮਾਂ ਲਿਆਈ, ਕੀ ਕਹਿ ਕੇ NGT ਦੇ ਵਿੱਚ ਵੀ ਅਸੀਂ ਕਮੇਟੀਆਂ ਬਣਾ ਕੇ ਸਾਰੇ ਪੜਤਾਲ ਕਰ ਰਹੇ ਹਾਂ, ਇਹਨੂੰ ਰੋਕਾਂਗੇ, ਸਮਾਂ ਦਿੱਤੋ। ਕਮੇਟੀਆਂ ਕਿਹੜੀਆਂ ਬਣਾਈਆਂ? ਜਿੰਨੇ ਵੱਡੇ ਵੱਡੇ ਲੁਧਿਆਣੇ ਦੇ ਇੰਡਸਟਰੀਅਲ ਨੇ, ਕਾਰਖਾਨੇਦਾਰ ਨੇ, ਉਹਨਾਂ ਨੂੰ ਉਹ ਕਮੇਟੀਆਂ ਦੇ ਪ੍ਰਧਾਨ ਤੇ ਚੇਅਰਮੈਨ ਲਾਤਾ। ਦੁੱਧ ਦੀ ਰਾਖੀ ਬਿੱਲਾ ਬਿਠਾਤਾ।
ਆਪਾਂ ਨੂੰ ਬੜੇ
ਹੈਰਾਨੀਜਨਕ ਗੱਲ ਦੇਖੋ ਪੰਜਾਬ ਨਾਲ ਹੋ ਕੀ ਰਿਹਾ। ਅੱਛਾ, ਭਗਵੰਤ ਕਹਿੰਦਾ ਤੁਸੀਂ ਜਿਹਨੇ ਦੇਣੀਆਂ ਦੇ ਦਿਓ, ਜੇ ਕੋਈ ਇੱਕ ਘਰ ਉੱਥੇ ਕਲੋਨੀ ਕੱਟ ਆਪਣਾ ਕੋਈ ਮਕਾਨ ਪਾ ਲੂਗਾ ਤੇ ਦੂਜਾ ਅਗਲਾ ਦਾ ਖੇਤੀ ਕਰ ਲੂਗਾ। ਕਦੇ ਦੇਖਿਆ ਕਲੋਨੀਆਂ ਦੇ ਵਿੱਚ ਵੀ ਇੱਧਰ ਕੋਈ ਕੋਠੀ ਪਈ ਹੈ, ਦੂਜੇ ਪਾਸੇ ਕੋਈ ਟਰੈਕਟਰ ਚੱਲੀ ਜਾਂਦਾ, ਕੋਈ ਕਣਕ ਬੀਜੀ ਬੈਠਾ, ਕੋਈ ਮੱਕੀ, ਕੋਈ ਮੂੰਗੀ ਬੀਜੀ ਬੈਠਾ। ਜੋ ਜ਼ਮੀਨ ਹੀ ਤੁਸੀਂ ਫ੍ਰੀ ਕਰ ਲਈ, ਕੰਧਾਂ ਕੱਢ ਦੇਣੀਆਂ, ਉੱਥੇ ਕਿਹਨੂੰ ਵੜਨ ਦੇਣਾ ਯਾਰ?
ਕਰਦੇ ਆ ਕਿ ਇਹਨੂੰ
ਤਾਂ ਇਹ ਗੱਲ ਨੂੰ ਚੰਗੀ ਤਰ੍ਹਾਂ ਘੋਖਣ ਦੀ, ਪੜਤਾਲਣ ਦੀ ਲੋੜ ਆ। ਤੁਹਾਡੇ ਰਾਹੀਂ ਮੈਂ ਇੱਕ ਹੋਰ ਸੁਨੇਹਾ ਦੇ ਦਿੰਦਾ, ਇਹਦੇ ਬਾਰੇ ਮੈਂ ਵਿਸਤਾਰ ਨਾਲ ਫਿਰ ਦੱਸੂਗਾ। ਗ੍ਰਾਮ ਸਭਾਵਾਂ ਦੇ ਮਤੇ ਪੈਣੇ ਬਹੁਤ ਜ਼ਰੂਰੀ ਹੈ।
ਮੈਂ ਮਾਲਕ
ਕੱਲ ਨੂੰ ਕੋਈ ਸੁਪਰੀਮ ਕੋਰਟ ਤੋਂ, ਹਾਈ ਕੋਰਟ ਤੋਂ ਆਰਡਰ ਲਿਆਉਣਗੇ ਤਾਂ ਸਾਡਾ ਜਿਹੜਾ ਗ੍ਰਾਮ ਸਭਾ ਦਾ ਮਤਾ ਹੈ ਉਹ ਸੁਪਰੀਮ ਕੋਰਟ ਨੂੰ ਵੀ ਚੈਲੰਜ ਕਰਦਾ। ਸੁਪਰੀਮ ਕੋਰਟ ਨੂੰ ਚੈਲੰਜ ਨਹੀਂ ਕਰ ਸਕਦੀ ਕਿ ਤੁਸੀਂ ਆਹ ਜਿਹੜਾ ਸਭਾ ਦਾ ਮਤਾ ਪਿਆ ਹੋਇਆ ਇਹਨੂੰ ਤੁਸੀਂ ਕਿਸੇ ਤਰੀਕੇ ਨਾਲ ਉਵੇਂ ਲੋਕਾਂ ਨੂੰ ਦੱਬ ਸਕੋ ਆ ਕੇ। ਇਹਦੇ ਬਾਰੇ ਮੈਂ ਵਿਸਤਾਰ ਨਾਲ ਫਿਰ ਦੱਸੂਗਾ। ਅੱਜ ਫਿਲਹਾਲ ਇੰਨੀਆਂ ਗੱਲਾਂ ਕਰਦਾ। ਮੈਂ ਫਿਰ ਲੋਕਾਂ ਨੂੰ ਕਹਿਣਾ, ਜੇ ਤਾਂ ਵਾਕਈ ਪੰਜਾਬ ਦਰਦੀ ਹੈਗੇ ਹੋ, ਵਾਕਈ ਨਸਲਾਂ ਬਚਾਉਣੀਆਂ, ਤਾਂ ਫਿਰ ਪੰਜਾਬ ਨਾਲ ਖੜ ਜਾਓ, ਛੱਡ ਦਿਓ ਅਕਾਲੀਆਂ, ਕਾਂਗਰਸੀਆਂ, BJP, ਵੋਕਰਾਂ ਦਾ ਖਹਿੜਾ ਤੇ ਸਿੱਧੇ ਹੋ ਕੇ ਤੁਹਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹਨਾਂ ਨਾਲ ਖੜੋ ਬਾਈ, ਧਿਰਾਂ ਲੜਨ ਵਾਲਿਆਂ ਨਾਲ ਖੜੋ। 30 ਤਰੀਕ ਨੂੰ ਸਾਡੇ ਕਿਸਾਨ ਸੰਯੁਕਤ ਮੋਰਚੇ ਵੱਲੋਂ ਵੱਡਾ ਟਰੈਕਟਰ ਮਾਰਚ ਰੱਖਿਆ, ਉਹਦਾ ਸਾਥ ਦਿਓ। 7 ਤਰੀਕ ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਜੋਧਾਂ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਲੋਕਾਂ ਦਾ ਇਹ ਮਸਲੇ ਦੇ ਉੱਤੇ, ਉਹਦੇ ਵੀ ਪਹੁੰਚੋ। ਜਿੱਥੇ ਤੁਹਾਨੂੰ ਪੰਜਾਬ ਲਈ ਕੋਈ ਸੱਦਾ ਦਿੱਤਾ ਜਾਂਦਾ, ਉਹਦੇ ਪੈਰ ਜੁੱਤੀ ਨਾ ਪਾਓ ਬਾਈ, ਜੇ ਤੁਸੀਂ ਕੋਈ ਬਚਾਉਣਾ ਚਾਹੁੰਦੇ।